ਸੋ ਸ਼ਹਿਰ ਧਾਰੀਵਾਲ ਦੀ ਗੱਲ ਕਰਨ ਜਾ ਰਹੇ ਹਾਂ। ਧਾਰੀਵਾਲ ਸ਼ਹਿਰ ਦੀ ਹੋਂਦ ਔਰ ਇਸ ਸ਼ਹਿਰ ਦਾ ਜਿਹੜਾ ਨਾਂ ਸੀਗਾ ਕਿਸੇ ਵੇਲੇ ਪੂਰੀ ਦੁਨੀਆ ਦੇ ਵਿੱਚ ਆਪਣੇ ਇਸ ਦੇਸ਼ ਦੇ ਨਾਲ ਨਾਲ ਚੱਲਦਾ ਸੀਗਾ। ਈਵਨ ਕਿ ਪੜ੍ਹਾਈ ਵਾਲੀਆਂ ਕਿਤਾਬਾਂ ਦੇ ਵਿੱਚ ਵੀ ਜਿਹੜਾ ਵਾ ਸਵਾਲ ਪੁੱਛੇ ਜਾਂਦੇ ਸੀਗੇ ਔਰ ਸ਼ਹਿਰ ਧਾਰੀਵਾਲ ਦਾ ਬਹੁਤ ਵੱਡਾ ਇੱਕ ਨਾਮ ਸੀਗਾ। ਉਹ ਨਾਂ ਸੀਗਾ ਇਸ ਸ਼ਹਿਰ ਦੀ ਇਤਿਹਾਸਕ ਕੱਪੜਾ ਮਿੱਲ ਕਰਕੇ। ਮੈਂ ਇਸ ਵੇਲੇ ਇਸ ਕੱਪੜਾ ਮਿੱਲ ਦੇ ਅੰਦਰ ਖੜਾ ਵਾਂ, ਜਿੱਥੇ ਤਮਾਮ ਤੁਹਾਨੂੰ ਇਸ ਗੱਲਬਾਤ ਦੇ ਸਿਲਸਿਲੇ ਰਾਹੀਂ ਦੱਸਾਂਗੇ ਕਿ ਕਿੱਡੀ ਵੱਡੀ ਮਿੱਲ ਔਰ ਅੰਗਰੇਜ਼ਾਂ ਦਾ ਬਣਾਇਆ ਹੋਇਆ ਕਿੱਡਾ ਵੱਡਾ ਇੱਕ ਸਿਸਟਮ ਸੀਗਾ, ਜਿਹੜਾ ਸਮੇਂ ਦੇ ਕਾਰਨ ਜਿਹੜਾ ਵਾ ਉਹ ਬਿਲਕੁਲ ਢਹਿ ਢੇਰੀ ਹੋ ਚੁੱਕਿਆ ਦਾ ਵਾ ਔਰ ਇੱਕ ਜੰਗਲ ਔਰ ਇਹਨੂੰ ਅਸੀਂ ਇੱਕ ਉਜਾੜ ਹੀ ਕਹਿ ਸਕਦੇ ਹਾਂ। ਸਾਡੇ ਨਾਲ ਕਿਉਂਕਿ ਬਹੁਤ ਸਾਰੇ ਮਿਲ ਦੇ ਮਜ਼ਦੂਰ ਜਾਂ ਅਫਸਰ ਰਿਟਾਇਰ ਹੋ ਚੁੱਕੇ ਆ, ਚੰਦ ਕੁ ਲੋਕ ਬਚੇ ਆ, ਉਹਨਾਂ ਚੋਂ ਇੱਕ ਭਾਈ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਆਓ ਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ
ਸਭ ਤੋਂ ਪਹਿਲਾਂ ਜੀ ਦਰਸ਼ਕਾਂ ਨੂੰ ਦੱਸੋ ਤੁਹਾਡਾ ਨਾਮ ਕੀ ਆ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਅਮਰੀਕ ਸਿੰਘ ਜੀ ਤੇ ਮੈਂ ਇੱਥੇ ਉੱਨੀ ਸੌ ਛਿਆਸੀ ਵਿੱਚ ਲੱਗਾ ਸੀ।
ਜੀ। ਓਕੇ।
ਡਿਊਟੀ ਮੇਰੀ ਛੱਤੀ ਸਾਲ ਦੀ ਹੋ ਚੁੱਕੀ ਆ।
ਜੀ ਜੀ। ਸਰ ਇਹ ਦੱਸੋ ਥੋੜਾ ਜਿਹਾ ਸਟਾਰਟਿੰਗ ਦੇ ਵਿੱਚ, ਅਠੱਤੀ ਸਾਲ ਬੜਾ ਵੱਡਾ ਅਰਸਾ, ਲੰਬਾ ਅਰਸਾ ਹੁੰਦਾ ਵਾ, ਤੁਸੀਂ ਇਸ ਮਿੱਲ ਦੇ ਵਿੱਚ ਕੱਢਿਆ।
ਹਾਂਜੀ
ਇਹ ਸਟਾਰਟਿੰਗ ਦੇ ਵਿੱਚ ਮਿੱਲ ਦੱਸੋ ਵੀ ਇਹ ਕਿਹੜੇ ਸੰਨ ਦੇ ਵਿੱਚ ਅੰਗਰੇਜ਼ਾਂ ਨੇ ਲਾਈ ਸੀਗੀ ਜੀ?
ਜੀ, ਆਪਣੇ ਅਠਾਰਾਂ ਸੌ ਅੱਸੀ ਵਿੱਚ ਇਹਦਾ ਨੀਂਹ ਪੱਥਰ ਧਰਿਆ ਗਿਆ, ਬਿਲਡਿੰਗਾਂ ਬਣਦੀਆਂ ਰਹੀਆਂ ਤੇ ਬਾਈ ਸਾਲ ਵਿੱਚ ਤਿਆਰ ਹੋ ਗਈਆਂ।
ਹੂੰ ਹੂੰ। ਓਕੇ। ਜੀ।
ਉਹਦੇ ਵਿੱਚ ਸਮੇਂ ਵਿੱਚ ਮਸ਼ੀਨਰੀ ਲੱਗ ਗਈ ਆਣ ਕੇ।
ਹਾਂ ਹਾਂ।
ਉਸ ਤੋਂ ਬਾਅਦ ਉੱਨੀ ਸੌ ਦੋ ਵਿੱਚ ਇਹਦਾ ਉਦਘਾਟਨ ਕੀਤਾ ਗਿਆ।
ਜੀ ਜੀ।
ਤੇ ਉਸ ਵੇਲੇ ਇਹਦਾ ਉਦਘਾਟਨ ਕਰਕੇ ਤੇ ਕੰਮ ਚਲਾਇਆ ਗਿਆ।
ਹੂੰ ਹੂੰ।
ਤੇ ਉਸ ਵੇਲੇ ਜਿਹੜੇ ਉਹਨਾਂ ਦੇ ਕੋਲ ਕੈਦੀ ਸਨ, ਦੱਸਦੇ ਸਾਡੇ ਵੱਡੇ ਬਜ਼ੁਰਗ, ਉਹਨਾਂ ਨੂੰ ਕੰਮ ਲਿਆ ਜਾਂਦਾ ਸੀ।
ਜੀ ਜੀ। ਅੱਛਾ, ਜਦੋਂ ਸਟਾਰਟ ਦੇ ਵਿੱਚ ਇਹ ਮਿੱਲ ਦੀ ਸ਼ੁਰੂਆਤ ਹੁੰਦੀ ਆ ਤੇ ਅੰਗਰੇਜ਼ ਇੱਥੇ ਕੈਦੀਆਂ ਨੂੰ ਲੈ ਕੇ ਆਏ, ਉਹਨਾਂ ਤੋਂ ਸਾਰਾ ਭਾਜੀ ਕੰਮ ਕਰਾਇਆ ਜਾਂਦਾ ਸੀਗਾ?
ਹਾਂਜੀ, ਸਾਰਾ ਕੰਮ ਕਰਾਇਆ ਜਾਂਦਾ ਸੀ।
ਅੱਛਾ, ਨਹੀਂ ਜਿਹੜੇ ਅਫਸਰ ਸੀਗੇ ਉਹਨਾਂ ਦੇ ਉੱਤੇ ਨਿਗਰਾਨੀ ਰੱਖਣ ਵਾਲੇ ਉਹ ਅੰਗਰੇਜ਼ ਖੁਦ ਹੀ ਸੀਗੇ ਆਪ।
ਉਹ ਅੰਗਰੇਜ਼ ਆਪ ਸਨ ਜੀ।
ਤੇ ਇਹ ਕੋਈ ਯਾਦ ਆ ਜੀ ਇਹ ਕੈਦੀ ਜਿਹੜੇ ਆ ਕਿੱਥੋਂ ਲਿਆਂਦੇ ਗਏ?
ਕੈਦੀ ਆਪਣੇ ਇਲਾਕੇ ਦੇ ਸਨ ਜੀ, ਜਿਹੜੇ ਇਕੱਠੇ ਕੀਤੇ ਗਏ ਜਿਹੜੇ ਮਤਲਬ ਜਿਸ ਕਿਸ ਕਿਸ ਕੰਮ ਵਿੱਚ ਕੇਸ ਕਿਸ ਗਏ, ਕਿਸ ਕਿਸ ਗਏ ਅੰਦਰ
ਅੱਛਾ, ਮਤਲਬ ਜੇਲ੍ਹਾਂ ਦੀ ਬਜਾਏ ਉਹਨਾਂ ਨੂੰ ਜਿਹੜਾ ਇਸ ਮਿਲ 'ਚ ਲਿਆ ਕੇ ਉਹਨਾਂ ਤੋਂ ਕੰਮ ਕਰਾਇਆ ਜਾਂਦਾ ਸੀਗਾ।
ਕੰਮ 'ਚ ਲਿਆ ਕੇ ਕੰਮ ਲਿਆ ਜਾਂਦਾ ਸੀ। ਹਾਂਜੀ ਹਾਂਜੀ।
ਇਹ ਭਾਜੀ ਦੱਸੋ ਕਿ ਕਿਸੇ ਟਾਈਮ ਜਦੋਂ ਪੂਰੀ ਦੁਨੀਆ ਦੇ ਵਿੱਚ ਇਸ ਮਿੱਲ ਦਾ ਨਾਂ ਸੀਗਾ, ਕੀ ਚੀਜ਼ ਇੱਥੇ ਬਣਦੀ ਰਹੀ ਜਿਹਦੇ ਕਰਕੇ ਇਸ ਮਿੱਲ ਦਾ ਬਹੁਤ ਇੱਕ ਵੱਡਾ ਨਾਮ ਸੀਗਾ?
ਦੇਖੋ ਜੀ, ਸਭ ਤੋਂ ਪਹਿਲਾਂ ਹੀ ਗੱਲ ਤੇ ਆ ਵੀ ਅੰਗਰੇਜ਼ਾਂ ਦੀ ਸੋਚ ਬੜੀ ਵੱਡੀ ਮੰਨ ਮੰਨਦੇ ਅਸੀਂ, ਉਹਨਾਂ ਰੁਜ਼ਗਾਰ ਦਿੱਤਾ ਸਾਨੂੰ।
ਜੀ ਜੀ।
ਉਹ ਧਾਰੀਵਾਲ ਦਾ ਨਾਂ ਹੀ ਨਹੀਂ ਸੀਗਾ, ਧਾਰੀਵਾਲ ਦਾ ਨਾਂ ਹੀ ਉਹਨਾਂ ਦੇ ਕਰਕੇ ਹੋਂਦ ਵਿੱਚ ਆਇਆ,
ਹੂੰ ਹੂੰ। ਜੀ ਜੀ, ਉਹਨਾਂ ਕਰਕੇ ਹੋਣ ਚਾਹਿਆ, ਬਿਲਕੁਲ ਠੀਕ ਹੈ ਜੀ।
ਕਿਉਂਕਿ ਇੱਥੇ ਕੱਪੜਾ ਜਰਾਬਾਂ ਤੋਂ ਲੈ ਕੇ ਤੇ ਵੱਡੇ ਵੱਡੇ ਪੀਸ ਬਣਦੇ ਰਹੇ।
ਓਕੇ।
ਹੌਜ਼ਰੀ ਦਾ ਕੰਮ ਪਲੱਸ ਡਿਫੈਂਸ ਦਾ ਕੱਪੜਾ, ਲੋਈਆਂ, ਵੱਖ ਵੱਖ ਕੁਆਲਿਟੀਆਂ, ਜਿਹਨਾਂ ਦਾ ਨਾਮ ਮਤਲਬ ਕਿ ਸਾਡੇ ਕੋਲ ਤਰਤੀਬਵਾਰ ਮੇਰੇ ਕੋਲ ਮੈਂ ਕੰਮ ਕਰਦਾ ਲੇਬਲ ਦੇਣ ਦਾ ਜੀ।
ਜੀ।
ਉੱਥੇ ਗਿਆਰਾਂ ਸੌ ਤੋਂ ਵੱਧ ਲੇਬਲ ਦਾ ਕੁਆਲਿਟੀਆਂ ਸਨ ਉਹਦੀਆਂ।
ਅੱਛਾ।
ਇੰਨੀਆਂ ਕੁਆਲਿਟੀਆਂ ਬਣਦੀਆਂ ਸਨ। ਸਭ ਤੋਂ ਉੱਤਮ ਕੁਆਲਿਟੀ ਕਾਸ਼ਗਰੀ ਹੁੰਦੀ ਸੀ, ਐਮ ਐਲ ਇਕੱਤੀ, ਜਿਨ੍ਹਾਂ ਦੀ ਮੰਗ ਅੱਜ ਤੱਕ, ਲੋਕ ਆਉਂਦੇ ਨੇ ਤੇ ਨਿਰਾਸ਼ ਹੋ ਕੇ ਚਲੇ ਜਾਂਦੇ ਨੇ।
ਕਾਸ਼ਗੀਰੀ ਦੀ। ਓਕੇ। ਜੀ
ਤੇ ਡਿਫੈਂਸ ਦਾ ਕੱਪੜਾ ਬਣਦਾ ਸੀਗਾ।
ਭਾਜੀ ਜਦੋਂ ਅੱਛਾ, ਡਿਫੈਂਸ ਦਾ ਮਤਲਬ ਜਿੱਦਾਂ ਆਰਮੀ, ਬੀਐਸਐਫ, ਮਿਲਟਰੀ ਦਾ।
ਮਿਲਟਰੀ ਦਾ, ਹਾਂਜੀ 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 ਹਾਂਜੀ।
ਵਾਹ ਵਾਹ ਵਾਹ, ਅੱਛਾ। ਇਹ ਕਿੰਨੀ ਕਿਹੜੇ ਸਾਲ ਤੱਕ ਇਹ ਸਾਰੀਆਂ ਚੀਜ਼ਾਂ ਜਾਰੀ ਰਹੀਆਂ ਜੀ?
ਇਹ ਜੀ ਦੋ ਹਜ਼ਾਰ ਦਸ ਤੱਕ ਕੰਮ ਚੱਲਦਾ ਰਿਹਾ ਬੜਾ ਵਧੀਆ, ਤੇ ਦਸ ਤੋਂ ਬਾਅਦ ਫਿਰ ਸਹਿਜ ਸਹਿਜ ਡਾਊਨ ਹੋਣ ਲੱਗਾ ਜੀ।
ਅੱਛਾ। ਡਾਊਨ। ਸਰ, ਇਹ ਦੱਸੋ ਕਿ ਜਦੋਂ ਤੁਸੀਂ ਭਰਤੀ ਹੋਏ ਜੇ ਅਠੱਤੀ ਸਾਲ ਪਹਿਲਾਂ, ਤੁਹਾਡੀ ਗੱਲਬਾਤ ਤੋਂ ਲੱਗ ਰਿਹਾ ਕਿ ਉਦੋਂ ਵੂਲਨ ਮਿਲ ਜਿਹੜੀ ਆ ਉਹ ਬਿਲਕੁਲ ਇੱਕ ਮਤਲਬ ਹਾਈਟ ਤੇ ਸੀਗੀ, ਇੱਕ ਵੱਡੇ ਨਾਂ ਤੇ ਸੀ।
ਹਾਂਜੀ, ਬੁਲੰਦੀਆਂ ਸੀ।
ਕਿੰਨੇ ਕੁ EMPLOYEE ਇਹਦੇ ਵਿੱਚ ਕੰਮ ਕਰਦੇ ਰਹੇ, ਕਿੰਨੇ ਕੁ ਲੋਕਾਂ ਨੂੰ ਰੋਜ਼ਗਾਰ ਮਿਲਿਆ ਸੀਗਾ?
ਜਦੋਂ ਅਸੀਂ ਕੰਮ ਤੇ ਲੱਗਿਆ ਜੀ ਇੱਕ ਜੁਲਾਈ ਉੱਨੀ ਸੌ ਛਿਆਸੀ ਨੂੰ, ਹਾਂਜੀ, ਤੇ ਉਦੋਂ ਸਾਢੇ ਪੰਜ ਹਜ਼ਾਰ ਬੰਦਾ ਕੰਮ ਕਰਦਾ ਸੀ
ਜੀ, ਛਿਆਸੀ ਨੂੰ। ਓਕੇ। ਸਾਢੇ ਪੰਜ ਹਜ਼ਾਰ ਵਰਕਰ,
ਵਰਕਰ, ਪਲੱਸ ਅਫਸਰ ਵੱਖਰੇ ਜੀ।
ਅਫਸਰ ਵੱਖਰੇ। ਓਕੇ
ਹਾਂਜੀ, ਕੁੱਲ ਕੁੱਲ ਮਿਲਾ ਕੇ ਤੁਸੀਂ ਛੇ ਹਜ਼ਾਰ ਦੇ ਲਗ ਲਗਭਗ ਲਾ ਲਓ।
ਜੀ। ਸੋ ਭਾਜੀ ਹੋਣੀ ਦੱਸ ਰਹੇ ਆ ਕਿ ਛੇ ਹਜ਼ਾਰ ਦੇ ਕਰੀਬ ਬੰਦਾ ਇਸ ਧਾਰੀਵਾਲ ਦੀ ਵੂਲਨ ਮਿਲ ਦੇ ਵਿੱਚ ਕੰਮ ਕਰਦਾ ਰਿਹਾ ਵਾ ਔਰ ਬੜਾ ਵੱਡਾ ਇੱਕ ਰੋਜ਼ਗਾਰ ਦਾ ਸਾਧਨ ਸੀਗਾ। ਔਰ ਲੋਕ ਇਹ ਵੀ ਜਾਣਕਾਰੀ ਭਾਜੀ ਹੋਣੀ ਦੇ ਰਿਹਾ ਕਿ ਲੋਕ ਬੈਂਕ ਜਾਂ ਦੂਜੇ ਮਹਿਕਮਿਆਂ ਦੀ ਨੌਕਰੀ ਨਾਲੋਂ ਧਾਰੀਵਾਲ ਵੂਲਨ ਮਿਲ ਦੀ ਨੌਕਰੀ ਨੂੰ ਕਰਨਾ ਜਿਹੜਾ ਵਾ ਪਹਿਲ ਦਿੰਦੇ ਸੀਗੇ। ਇੰਨਾ ਇੱਕ ਵੱਡਾ ਨਾਂ ਸੀਗਾ। ਭਾਜੀ ਕੀ ਕਾਰਨ? ਹਾਂਜੀ ਭਾਜੀ, ਦੱਸੋ ਕਿ ਧਾਰੀਵਾਲ ਵੂਲਨ ਮਿਲ ਦੇ ਡਾਊਨ ਜਾਣ ਦਾ, ਅੱਜ ਲਗਭਗ ਬੰਦ ਦੇ ਕਗਾਰ ਤੇ ਹੀ ਆ, ਇਹਦਾ ਕੀ ਕਾਰਨ ਰਿਹਾ ਵਾ, ਕਿਉਂ ਇਹ ਵੂਲਨ ਮਿਲ ਜਿਹੜੀ ਆ ਉਹ ਇੱਕਦਮ ਜਿਹੜਾ ਵਾ ਉਹ ਖਤਮ ਹੋ ਗਈ ਜੀ?
ਦੇਖੋ, ਜੋ ਅਸੀਂ ਵੇਖਿਆ ਨਾ, ਉਦੋਂ ਤਾਂ ਮਿਲ ਚੱਲਦੀ ਬਹੁਤ ਵਧੀਆ ਜੀ, ਲੋਕ ਰੁਜ਼ਗਾਰ ਮਿਲਿਆ ਸੀ, ਜੋ ਮਿਲਦਾ ਸੀ ਉਹ ਬੜਾ ਵਧੀਆ, ਲੋਕਾਂ ਨੂੰ ਪੈਸੇ ਵੱਧ ਮਿਲਦੇ ਸਨ।
ਜੀ। ਜੀ। ਹਾਂ ਹਾਂ।
ਬਿਜਲੀ ਮਹਿਕਮਾ ਪਲੱਸ ਰੇਲਵੇ, ਪੰਜਾਬ ਪੁਲਿਸ, ਹੋਰ ਆਪਣੇ ਸਰਕਾਰੀ ਦਾਇਰੇ ਜਿਹੜੇ ਸਨ, ਇੱਥੇ ਵੱਧ ਪੈਸੇ ਮਿਲਦੇ ਸਨ।
ਜੀ। ਹਾਂ ਹਾਂ।
ਅਤੇ ਲੋਕਾਂ ਨੂੰ ਇਹ ਵੀ ਸੁਵਿਧਾ ਸੀ, ਘਰ ਜਾ ਕੇ ਲੋਕੀ ਕੰਮ ਕਰਦੇ, ਘਰੇਲੂ ਕੰਮ ਕਰਦੇ ਸਨ।
ਓਕੇ। ਜੀ ਜੀ ਜੀ।
ਅਤੇ ਲੋਕੀ ਛੱਡ ਕੇ ਰੇਲਵੇ 'ਚੋਂ ਪਲੱਸ ਬਿਜਲੀ ਮਹਿਕਮੇ ਛੱਡ ਕੇ ਇੱਥੇ ਕੰਮ ਬੰਦੇ ਲੱਗੇ ਆ।
ਓਕੇ।
ਅਤੇ ਉਦੋਂ ਪੈਸੇ ਥੋੜ੍ਹੇ ਜ਼ਿਆਦਾ ਮਿਲਦੇ ਸਨ, ਤਨਖਾਹ ਪੈਸੇ ਥੋੜ੍ਹੀ ਸੀ ਪਰ ਖਰਚ ਮਹਿੰਗਾਈ 'ਚ ਘੱਟ ਸੀਗੀ।
ਜੀ ਜੀ ਜੀ।
ਜਦੋਂ ਫਿਰ ਇੱਥੇ ਜਿਹੜੇ ਚਲਾਉਣ ਵਾਲੇ ਆ, ਡਰਾਈਵ ਕਰਨ ਵਾਲੇ, ਉਹਨਾਂ ਨੀਤ 'ਚ ਫਰਕ ਪੈ ਜਾਵੇ ਨਾ, ਅਤੇ ਫਿਰ ਉਹ ਮਤਲਬ ਕਿ ਉਹ ਬੱਸ ਟਿਕਾਣੇ ਨਹੀਂ ਪਹੁੰਚਦੀ, ਅਤੇ ਇਹਨਾਂ ਨੇ ਠੋਕ ਦਿੱਤੀ ਆ।
ਹਾਂ ਹਾਂ ਹਾਂ। ਹਾਂ ਹਾਂ। ਨਹੀਂ ਪਹੁੰਚਦੀ।
ਉਹ ਸਮਝੋ ਤੁਸੀਂ ਮੈਨੇਜਮੈਂਟ ਇੱਥੋਂ ਦੀ ਪਲੱਸ ਸਰਕਾਰ, ਉਹਨਾਂ ਰਲ ਕੇ ਕੰਮ ਕੀਤਾ।
ਠੀਕ ਹੈ ਜੀ। ਓਕੇ। ਹਾਂ ਹਾਂ ਹਾਂ।
ਸਾਡਾ ਇੱਕ ਇੱਥੇ ਅਫਸਰ ਹੋਇਆ ਜੀ, ਮੈਂ ਜੀ ਐਨ ਜੀ ਐਮ ਹੋਇਆ ਉੱਥੇ, ਉਹ ਕਹਿੰਦਾ ਵੀ ਮਿਲ ਮੱਸਿਆ ਲੱਗਣ ਹਟਾਉਣੀ ਇੱਥੋਂ।
ਜੀ ਜੀ, ਨਾਂ ਨਾ ਲਿਓ ਜੀ। ਅੱਛਾ।
ਲੋਕ ਆਪਣੀ ਮੰਗਾਂ ਰੱਖਦੇ ਸਨ, ਸਾਨੂੰ ਆਹ ਦਿਓ, ਸਾਨੂੰ ਆਹ ਦਿਓ, ਸਟਰਾਈਕ ਕਰਦੇ ਸੀ।
ਹਾਂ ਹਾਂ। ਜੀ।
ਉਹਨੇ ਇਹ ਗੱਲ ਕਹੀ ਵੀ ਮੱਸਿਆ ਲੱਗਣ ਹਟਾਉਣੀ, ਤਾਂ ਮੱਸਿਆ ਲੱਗਣ ਹਟਾਤੀ ਉਹਨੇ।
ਚੱਲਦੀਆਂ ਮਸ਼ੀਨਾਂ ਪਟਾਈਆਂ ਉਹਨੇ।
ਭਾਜੀ, ਇਹਦੇ ਵਿੱਚ ਸਾਡੀ ਜਾਣਕਾਰੀ ਇਹ ਵੀ ਹੈ ਕਿ ਜਦੋਂ ਇੱਥੋਂ ਗੁਰਦਾਸਪੁਰ ਜ਼ਿਲ੍ਹੇ ਤੋਂ ਤਿੰਨ ਵਾਰੀ ਲਗਾਤਾਰ ਮੈਂਬਰ ਪਾਰਲੀਮੈਂਟ ਰਹੇ ਆ ਮਰਹੂਮ ਸ਼੍ਰੀ ਵਿਨੋਦ ਖੰਨਾ ਜੀ, ਦੱਸਦੇ ਆ ਕਿ ਵਿਨੋਦ ਖੰਨਾ ਜੀ ਦਾ ਇਸ ਮਿੱਲ ਵਿੱਚ ਬੜਾ ਇੰਟਰਸਟ ਸੀਗਾ ਔਰ ਇੱਕ ਦੋ ਵਾਰੀ ਜਦੋਂ ਮਜ਼ਦੂਰ ਆਪਣੀਆਂ ਮੰਗਾਂ ਨੂੰ ਲੈ ਕੇ ਜਾਂ ਇਸ ਮਿੱਲ ਨੂੰ ਚਲਾਉਣ ਦੇ ਲਈ ਵਫਦ ਉਹਨਾਂ ਨੂੰ ਮਿਲਦਾ ਰਿਹਾ ਵਾ, ਦੋ ਵਾਰੀ ਉਹਨਾਂ ਨੇ ਤੁਹਾਨੂੰ ਵੂਲਨ ਮਿੱਲ ਨੂੰ ਕੇਂਦਰ ਸਰਕਾਰ ਤੋਂ ਕਾਫੀ ਫੰਡ ਵੀ ਲੈ ਕੇ ਦਿੱਤੇ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਇਓ।
ਹਾਂਜੀ, ਅਸੀਂ ਜੀ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਵੀ ਕਰਦੇ ਹਾਂ ਕਿਉਂਕਿ ਉਹਨਾਂ ਨੇ ਬਾਂਹ ਫੜੀ।
ਹੂੰ ਹੂੰ ਜੀ ਜੀ।
ਧੰਨਵਾਦ ਉਹਨਾਂ ਦਾ, ਅਸੀਂ ਤਹਿ ਦਿਲ ਤੋਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਬਾਂਹ ਫੜੀ।
ਜੀ। ਜੀ। ਹੂੰ ਹੂੰ
ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਆ ਕਿ ਜਦੋਂ ਅੰਗਰੇਜ਼ਾਂ ਦੀ ਲੱਗੀ ਮਿੱਲ, ਇਹ ਆਕਾਸ਼ 'ਚ ਉਡਾਰੀਆਂ ਮਾਰਦੇ ਸੀ ਨਾ ਅਰਸ਼ਾਂ ਵਿੱਚ, ਜਦੋਂ ਈਸ਼ਰ ਨਾਂ ਸੀਗਾ, ਲੋਕ ਇਹਦੇ ਨਾਂ ਨਾਲ ਮਤਲਬ ਜਾਣਿਆ ਜਾਂਦਾ, ਕਿਤਾਬਾਂ ਵਿੱਚ ਲਿਖਿਆ ਜਾਂਦਾ ਹੁੰਦਾ ਸੀ ਮਿੱਲ ਦਾ।
ਹਾਂ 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 ਹਾਂਜੀ ਹਾਂਜੀ ਬਿਲਕੁਲ ਆਉਂਦਾ ਰਿਹਾ ਜੀ, ਅਸੀਂ ਖੁਦ ਪੜ੍ਹਦੇ ਰਹੇ ਹਾਂ।
ਉਹ ਤੋਂ ਬਾਅਦ ਕੀ ਹੋਇਆ ਕਿ ਜਦੋਂ ਅਰਸ਼ਾਂ ਤੋਂ ਛੁੱਟਿਆ ਫਰਸ਼ਾਂ ਵਿੱਚ ਇਹਨਾਂ ਆਪ ਸਤਿਕਾਰਯੋਗ ਵਿਨੋਦ ਖੰਨਾ ਜੀ ਨੇ ਦੋ ਵਾਰ ਰਿਵਾਈਵਲ ਕਰਵਾਇਆ, ਉਹ ਇੱਕ ਸੌ ਸਤਾਹਠ ਕਰੋੜ ਦਾ, ਉਹ ਵੀ ਖਾਧਾ ਗਿਆ, ਭੱਜ ਗਿਆ।
ਜੀ। ਅੱਛਾ। ਹੂੰ
ਦੋ ਤਿੰਨ ਸਾਲ ਬਾਅਦ ਵਿਚਾਰਿਆਂ ਫਿਰ ਉਹਨਾਂ ਨੇ ਸਾਨੂੰ ਪੈਸੇ ਦਵਾਏ ਦੋ ਸੌ ਗਿਆਰਾਂ ਕਰੋੜ ਰੁਪਈਆ, ਦੋ ਸੌ ਗਿਆਰਾਂ ਕਰੋੜ।
ਦੋ ਸੌ ਗਿਆਰਾਂ ਕਰੋੜ।
ਉਹ
ਸੋ ਵੱਡੀ ਗੱਲ ਨਿਕਲ ਕੇ ਆ ਰਹੀ ਹੈ ਕਿ ਵਿਨੋਦ ਖੰਨਾ ਜੀ ਨੇ ਇੱਕ ਸੌ ਸਤਾਹਠ ਕਰੋੜ ਰੁਪਈਆ ਇੱਕ ਔਰ ਦੋ ਸੌ ਗਿਆਰਾਂ ਕਰੋੜ ਰੁਪਈਆ ਇੱਕ ਇਸ ਮਿੱਲ ਨੂੰ ਦੁਬਾਰਾ ਇੱਕ ਪੱਟੀ ਤੇ ਲਿਆਉਣ ਦੇ ਲਈ ਜਿਹੜਾ ਵਾ ਕੇਂਦਰ ਸਰਕਾਰ ਤੋਂ ਲਿਆ ਕੇ ਦਿੱਤਾ, ਪਰ ਉਸ ਦੇ ਬਾਵਜੂਦ ਵੀ ਇਹ ਮਿੱਲ ਨਹੀਂ ਚੱਲ ਪਾਈ।
ਨਹੀਂ ਚਲੋ
ਭਾਜੀ, ਲਾਸਟ ਦੇ ਵਿੱਚ ਜਿਹੜਾ ਵਾ ਹੁਣ ਕਿੰਨੇ ਕੁ ਇੱਥੇ EMPLOYEE ਬਚੇ, ਮਜ਼ਦੂਰ ਕਿੰਨੇ ਕੁ ਰਹਿ ਗਏ ਔਰ ਅਫਸਰ ਕਿੰਨੇ ਕੁ ਨੇ?
ਅਫਸਰ ਲਾ ਲਓ ਕੋਈ ਛੇ ਕੁ ਅਫਸਰ ਨੇ, ਉਹਨਾਂ 'ਚ ਤਿੰਨ ਰਿਟਾਇਰਮੈਂਟਾਂ ਦੀ ਅਗਲੇ ਚੌਥੇ ਮਹੀਨੇ, ਪੰਜਵੇਂ ਮਹੀਨੇ, ਛੇਵੇਂ ਮਹੀਨੇ ਵਿੱਚ ਉਹ ਜਾ ਰਹੇ।
ਜੀ। ਓਕੇ। ਜੀ।
ਇੱਥੇ ਸਰਕਾਰ ਆਪਣੇ ਤਿੰਨ ਤਿੰਨ ਕੁ ਅਫਸਰ ਰਹਿ ਜਾਣੇ ਇੱਥੇ ਜੀ।
ਮਜ਼ਦੂਰ ਕਿੰਨੇ ਕੁ ਰਹਿ ਗਏ ਆ ਜੀ ਹੁਣ?
ਮਜ਼ਦੂਰ ਇੱਕ ਸੌ ਪੱਚੀ ਜੀ, ਸੰਤਾਲੀਆਂ ਦੀ ਮਤਲਬ ਰਿਟਾਇਰਮੈਂਟ ਅਗਲੇ ਸਾਲ 'ਚ, ਕੁੱਲ ਮਿਲਾ ਕੇ ਮਤਲਬ ਕਿ ਪੰਜਾਹ ਕੁ ਚੱਲ ਜਾਣੇ ਜੀ।
ਅੱਛਾ। ਤੇ ਸਾਰੇ ਸਰ ਇਹ ਦੱਸੋ ਵੀ ਇੱਕ ਪਿੱਛੇ ਜੀ ਇਹ ਵੀ ਸੁਣਨਾ ਚਾਹੁੰਦਾ ਸੀਗਾ ਵੀ ਕਾਫੀ ਮਹੀਨੇ ਕੀ ਸਾਲ ਹੀ ਬੀਤ ਗਏ ਆ, ਜਿਹੜੇ ਮਿਲ ਦੇ ਮਜ਼ਦੂਰ ਆ ਉਹਨਾਂ ਨੂੰ ਤਨਖਾਹਾਂ ਹੀ ਨਹੀਂ ਮਿਲ ਰਹੀਆਂ, ਉਹ ਕੀ ਹੈ ਇਸ਼ੂ ਜੀ?
ਹਾਂਜੀ ਹਾਂਜੀ, ਉਹ ਬੇਨਤੀ ਹੈ ਕਿ ਜੀ ਜਦੋਂ ਮਨਮੋਹਨ ਸਿੰਘ ਵੇਲੇ ਨਾ, ਜਦੋਂ ਸਾਡੇ ਪ੍ਰਾਈਮ ਮਿਨਿਸਟਰ ਸਨ, ਉਹਨਾਂ ਨੇ ਮਤਲਬ ਕੀ ਹੈ ਕਿ ਜਦੋਂ ਮਿੱਲਾਂ ਬੰਦ ਕਰ ਦੇਣ, ਉਹਨਾਂ ਚਲੋ ਮਰ ਗਏ ਨੇ ਆਪਣੇ, ਚਲ ਗਿਆ ਰੱਬ ਦੇ ਕੋਲ, ਸਾਰਿਆਂ ਜਾਣਾ।
ਹਾਂਜੀ ਹਾਂਜੀ ਹਾਂ ਹਾਂ ਜੀ ਜੀ
ਉਹ ਸਿੱਖ ਮਿੱਲਾਂ ਵਾਸਤੇ ਨਾ ਪੈਸੇ ਰੱਖਦੇ ਰਹੇ ਨੇ ਦੋਵਾਂ ਸੰਸਦਾਂ ਵਿੱਚ, ਗਰਮ ਰੁੱਤ ਦੇ ਸੈਸ਼ਨ ਵਿੱਚ ਅਤੇ ਸਰਦ ਰੁੱਤ ਸੈਸ਼ਨ ਵਿੱਚ।
ਜੀ। ਹੂੰ ਹੂੰ
ਤਾਂ ਉਹਨਾਂ ਨੇ ਤਿੰਨ ਮਹੀਨੇ ਬਾਅਦ ਤਨਖਾਹ ਕੀਤੀ ਅਤੇ ਜਦੋਂ ਬਾਅਦ ਛੇ ਮਹੀਨੇ ਤਨਖਾਹ ਮਿਲਣੀ, ਤਨਖਾਹ ਮਿਲਦੀ ਰਹੀਆਂ, ਰੁਕਦੀਆਂ ਨਹੀਂ ਰਹੀਆਂ।
ਹੂੰ ਜੀ।
ਜਦੋਂ ਦੇ ਸ਼੍ਰੀਮਾਨ ਜੀ ਆਏ ਨੇ ਮੋਦੀ ਜੀ ਸੰਨ ਚੌਦਾਂ ਵਿੱਚ, ਇਹਨਾਂ ਨਾ ਕੋਈ ਪੈਸਾ ਰੱਖਿਆ, ਨਾ ਸਮੇਂ ਸਿਰ ਕੋਈ ਤਨਖਾਹ ਮਿਲੀ।
ਜੀ ਹੂੰ
ਐਨ ਟੀ ਸੀ ਕੋਲ ਲੈ ਲੈ ਉਧਾਰ ਲੈ ਕੇ ਨਾ
ਨਹੀਂ, ਹੁਣ ਭਾਜੀ ਦੱਸੋ ਕਿ ਕਿੰਨੇ ਮਹੀਨੇ ਹੋ ਗਏ ਤਨਖਾਹਾਂ ਮਿਲਿਆ?
ਤਨਖਾਹ ਮਿਲ, ਤੁਹਾਨੂੰ ਦੱਸਣ ਬੇਨਤੀ ਕਰਨ ਲੱਗਿਆ ਜੀ, ਚੁਤਾਲੀ ਤਨਖਾਹ ਬਣ ਗਈਆਂ ਪਿੱਛੇ।
ਜੀ। ਅੱਛਾ।
ਚੁਤਾਲੀਆਂ ਵਿੱਚੋਂ ਜਦੋਂ ਮਤਲਬ ਉਹਨਾਂ ਚੌਥੀ ਤਨਖਾਹ ਦਿੱਤੀ ਸਾਨੂੰ ਮਿਲ ਗਈਆਂ।
ਚੌਂਤੀ ਮਿਲ ਗਈਆਂ। ਜੀ।
ਅੱਛਾ ਜੀ, ਉਹਨਾਂ ਵਿੱਚੋਂ ਹੁਣ ਫਿਰ ਵੀਹ ਬਣ ਗਈਆਂ ਨੇ ਅਤੇ ਇੱਕ ਵੀ ਬਣ ਰਹੀ ਆ।
ਓਕੇ। ਸੋ ਵੀਹ ਮਹੀਨੇ ਹੋ ਚੁੱਕੇ ਆ ਜੀ, ਆਪਾਂ ਆਈਏ ਵੀਹ ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ, ਮਹਿੰਗਾਈ ਦਾ ਦੌਰ ਆ ਔਰ ਇਹ ਮਜ਼ਦੂਰ ਲੋਕ ਨੇ ਬਾਰਾਂ ਬਾਰਾਂ ਘੰਟੇ ਇੱਥੇ ਡਿਊਟੀ ਕਰਦੇ ਆ, ਹੋਰ ਕੋਈ ਵੀ ਕੰਮ ਨਹੀਂ ਕਰਦੇ ਕਿਉਂਕਿ ਪਤਾ ਵਾ ਮਿਲ ਦੇ ਵਿੱਚ ਅਸੀਂ ਲੱਗੇ ਦੇ ਆ।
ਲੇਕਿਨ ਵੀਹ ਵੀਹ ਮਹੀਨੇ ਤੋਂ ਇਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਪਤਾ ਨਹੀਂ ਇਹ ਕਿੱਦਾਂ ਆਪਣੇ ਘਰਾਂ ਦਾ ਗੁਜ਼ਾਰਾ ਕਰਦੇ ਹੋਣਗੇ। ਭਾਜੀ, ਲਾਸਟ ਦੇ ਵਿੱਚ ਜਿਹੜਾ ਵਾ ਉਹ ਕੀ ਕਹਿਣਾ ਚਾਹੋਗੇ ਇਸ ਮਿੱਲ ਦੇ ਹਾਲਾਤਾਂ ਨੂੰ, ਕਿਉਂਕਿ ਤੁਸੀਂ ਤਾਂ ਉਹ ਵੀ ਸਮਾਂ ਵੇਖਿਆ ਜਦੋਂ ਇਹ ਵੂਲਨ ਮਿੱਲ ਛੇ ਛੇ ਹਜ਼ਾਰ ਬੰਦਾ ਇੱਥੇ ਸੀਗਾ ਤੇ ਅੱਜ ਤੁਸੀਂ ਇਕੱਲੇ ਇੱਕ ਜਣਾ ਹੀ ਜੇ, ਕਿਉਂਕਿ ਆਪਾਂ ਤਮਾਮ ਵੇਖ ਰਹੇ ਆ ਪਸ਼ੂ ਜਿਹੜੇ ਪੰਛੀ ਆ ਉਹੀ ਚਹਿ ਚਕਾਉਂਦੇ ਨਜ਼ਰ ਆ ਰਹੇ ਆ, ਇਕੱਲੇ ਇੱਕ ਜਣਾ ਰਹਿ ਗਿਆ ਇੱਥੇ, ਛੇ ਹਜ਼ਾਰ ਹੀ ਇੱਕ ਟਾਈਮ।
ਹਾਂਜੀ ਹਾਂਜੀ।
ਇਹਦੇ ਲਈ ਚਾਰ ਲੈਣਾ ਕੀ ਕਹੋਗੇ ਐਂਡ ਤੇ?
ਦੇਖੋ ਜੀ, ਜਦੋਂ ਕਹਿੰਦੇ ਨਾ ਕੋਈ ਘਰ ਵਸਦਿਆਂ ਦੇ, ਜਦੋਂ ਘਰ ਵਸਦੇ ਹੁੰਦੇ ਨਾ, ਰੌਣਕਾਂ ਚਹਿਲ ਪਹਿਲ ਹੁੰਦੀ ਆ, ਜਦੋਂ ਉਜੜ ਜਾਣ ਤੇ ਫਿਰ ਇਹ ਹਾਲਤ ਬਣ ਜਾਂਦੀ ਆ।
ਜੀ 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 ਜੀ
ਕਿ ਹੁਣ ਇਸ ਵੇਲੇ ਉਜੜ ਚੁੱਕਾ ਘਰ ਹੈ, ਜਿਹੜਾ ਘਰ ਚੁਰੰਜਾ ਕਿੱਲਿਆਂ ਵਿੱਚ ਬਣਿਆ ਸੀ, ਦੋ ਮੁਰੱਬੇ ਪਲੱਸ ਦੋ ਚਾਰ ਕਿੱਲੇ ਉੱਤੇ, ਤੇ ਬਹੁਤ ਚੰਗੀ ਸੋਚ ਸੀ ਉਹਨਾਂ ਦੀ, ਰੁਜ਼ਗਾਰ ਦੇਣਾ ਬਹੁਤ ਉਪਕਾਰ ਦੀ ਗੱਲ ਆ, ਤੇ ਖੋਹ ਲੈਣਾ ਇਹ ਤਾਂ ਬਹੁਤ ਵੱਡਾ ਪਾਪ ਆ।
ਜੀ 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 ਵਾਹ। ਚਲੋ
ਤੇ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਵੀ ਅਸੀਂ ਹੁਣ ਚਾਹੁੰਦੇ ਹਾਂ ਕਿ ਸਾਡਾ ਸਾਹ ਮੁੱਕ ਜੇ, ਕਿਉਂਕਿ ਲੋਕ ਚਾਹੁੰਦੇ ਨੇ, ਦੁਖੀ ਨੇ ਲੋਕ, ਬਗੈਰ ਕਈ ਲੋਕ ਪੈਸਾ ਤਨਖਾਹ ਉਡੀਕਦੇ ਮਰ ਗਏ ਨੇ ਇੱਥੇ, ਬਹੁਤ ਜ਼ਿਆਦਾ ਲੰਮੀ ਤਾਦਾਦ 'ਚ ਮਰ ਗਏ, ਕਾਨਪੁਰ ਵੀ ਬੜੇ ਮਰ ਗਏ ਨੇ, ਤੇ ਪੈਸੇ ਉਡੀਕਦੇ ਮਰ ਗਏ, ਨਹੀਂ ਮਿਲੇ, ਇਲਾਜ ਨਹੀਂ ਹੋਇਆ ਉਹਨਾਂ ਕੋਲ, ਬੱਚੇ ਪੜ੍ਹਾਉਣ ਹੁਣ ਘਰ ਬੈਠੇ ਹੋਏ ਨੇ।
ਜੀ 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 ਜੀ। ਸੋ ਕਾਫੀ ਮਾੜੇ ਹਾਲਾਤ ਨੇ ਔਰ ਗੱਲਬਾਤ ਦੇ ਲਈ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ ਜੀ।
ਇਹ ਨੇ ਮਿਲ ਦੇ ਚੰਦ ਬਚੇ ਇੰਪਲਾਈਆਂ ਦੇ ਵਿੱਚੋਂ ਇੱਕ, ਜਿਨ੍ਹਾਂ ਨੇ ਅਠੱਤੀ ਸਾਲ ਲਗਾਤਾਰ ਇਸ ਜਗ੍ਹਾ ਦੇ ਵਿੱਚ ਸਰਵਿਸ ਕੀਤੀ ਹੈ ਔਰ ਗੱਲਬਾਤ ਦੌਰਾਨ ਇਹ ਦੱਸ ਰਹੇ ਨੇ ਕਿ ਇੱਕ ਉਹ ਵੀ ਟਾਈਮ ਸੀਗਾ ਜਦੋਂ ਅੰਗਰੇਜ਼ਾਂ ਨੇ ਮਿੱਲ ਲਗਾਈ ਆ ਤੇ ਛੇ ਹਜ਼ਾਰ ਦੇ ਕਰੀਬ ਬੰਦਾ ਕੰਮ ਕਰਦਾ ਸੀਗਾ। ਗੱਲਬਾਤ ਦੌਰਾਨ ਭਾਜੀ ਨੇ ਭਾਵੁਕ ਹੁੰਦਿਆਂ ਵੀ ਦੱਸਿਆ ਵਾ ਕਿ ਕਈ ਕਈ ਮਹੀਨੇ ਸਾਲ ਬੀਤ ਗਏ, ਤਨਖਾਹਾਂ ਨਾ ਮਿਲਣ ਕਰਕੇ ਇਲਾਜ ਲੋਕ ਨਹੀਂ ਕਰਾ ਸਕੇ, ਕਈ ਮਜ਼ਦੂਰਾਂ ਦੀਆਂ ਮੌਤਾਂ ਹੋਈਆਂ, ਕਈਆਂ ਦੇ ਨਿਆਣੇ ਜਿਹੜੇ ਆ ਉਹ ਪੜ੍ਹਾਈ ਹੀ ਨਹੀਂ ਕਰ ਸਕੇ ਔਰ ਬੜੇ ਦੁਖੀ ਮਨ ਦੇ ਨਾਲ ਇਹਨਾਂ ਨੇ ਕਿਹਾ ਵਾ ਕਿ ਹੁਣ ਸਾਨੂੰ ਜਿੰਨੇ ਕੁ ਲੋਕ ਇੱਥੇ ਬਚੇ ਆ ਉਹਨਾਂ ਨੂੰ ਵੀ ਆਰ ਐਸ ਦੇ ਕੇ ਜੋ ਵੀ ਉਹਨਾਂ ਦੇ ਬਣਦੇ ਪੈਸੇ ਆ ਦੇ ਕੇ ਤੇ ਘਰਾਂ ਨੂੰ ਤੋਰ ਦੇਣਾ ਚਾਹੀਦਾ ਵਾ। ਬਹੁਤ ਦੁਖੀ ਮਨ ਨਾਲ ਸਰਦਾਰ ਜੀ ਕਹਿ ਰਹੇ ਆ ਵੀ ਇਹ ਘਰ ਜਿਹੜਾ ਵਾ ਉੱਜੜ ਚੁੱਕਿਆ ਵਾ। ਸੋ ਬਾਕੀ ਤਮਾਮ ਖਬਰਾਂ ਦੇ ਲਈ ਤੁਸੀਂ ਲਗਾਤਾਰ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਵੂਲਨ ਮਿਲ ਧਾਰੀਵਾਲ ਤੋਂ ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਧੰਨਵਾਦ।